ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇੱਕ ਹੋਰ ਆਪਣਾ ਨਵਾਂ ਬਲੌਗ। ਪਹਿਲਾਂ ਅਸੀਂ ਲਾਈਵ ਆਏ ਸੀ, ਲਾਈਵ 'ਚ ਸਾਰੇ ਜਿਹੜੇ ਸੀ ਉਹ ਬਹੁਤ ਹੀ ਨਾਈਸ ਸੀਗੇ। ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੇਰਾ ਲਾਈਵ ਜਿਹੜਾ ਜੁਆਇਨ ਕੀਤਾ। ਤੇ ਕੱਲ੍ਹ ਨੂੰ ਫੇਰ ਮੈਂ ਉਸ ਟਾਈਮ ਤੇ ਲਾਈਵ ਆਉਂਗੀ ਜੇ ਮੇਰਾ ਟਾਈਮ ਲੱਗਾ। ਅੱਵਲ ਤਾਂ ਮੈਂ ਕੱਲ੍ਹ ਨੂੰ ਫ੍ਰੀ ਹਾਂ, ਘਰੇ ਹੀ ਹਾਂ। ਤੇ ਇਹ ਜੀ ਆਪਾਂ ਬਣ- ਮੰਗਾਈ ਆ ਗੰਗਾ ਵਾਸਤੇ ਟੋਪੀਕਿਉਰ। ਪਹਿਲਾਂ ਅਸੀਂ ਗਏ ਸੀ ਤੇ ਉਸ ਟਾਈਮ ਤੇ ਉਹ ਅਵੇਲੇਬਲ ਨਹੀਂ ਸੀਗੀ ਤੇ ਅੱਜ ਮਿਲ ਗਈ ਆ। ਤੇ ਇਹ ਮੰਗੋ ਨੂੰ ਜਿਹੜੀ ਪ੍ਰੋਬਲਮ ਹੋਣ ਡਈ ਆ ਥਣਾਂ ਦੀ, ਉਹਦੇ ਤੋਂ ਇਹ ਕੀ ਹੈ ਇਹਦਾ ਨਾ ਵਿਸਪ੍ਰੈਕ ਵਿਸਪ੍ਰੈਕ ਐਡਵਾਂਸਡ ਸਪਰੇ, ਇਹ ਵਾਲੀ ਵਿਸਪ੍ਰੈਕ ਹੀ ਆ। ਇਹ ਵਿਸਪ੍ਰੈਕ ਸਪਰੇ ਜਿਹੜੀ ਇਹ ਮੰਗਾਈ ਆ ਮੰਗੋ ਵਾਸਤੇ। ਇਹ ਧਾਰ ਕੱਢ ਕੇ ਫੇਰ ਮਨੀ ਉਹਨਾਂ ਨੇ ਕਿਹਾ ਨਾ ਫੇਰ ਚੱਡੇ ਤੇ ਜਿਹੜੀ ਇਹਦੀ ਸਪਰੇ ਮਾਰ ਦੇਣੀ। ਤੇ ਚਲੋ ਚਲੀਏ, ਪੱਗੂ ਵੀ ਚੱਲਣਾ। ਹਾਂ ਮੇਰਾ ਬੱਗੂ, ਹਾਂ ਮੇਰਾ ਗੁੱਲੂ, ਹਾਂ ਗੁੱਲੂ, ਹਾਂ ਗੰਦੇ ਕਾਕੇ, ਗੰਦੂ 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 ਕਾਕਾ। ਉਹ ਦੇਖ ਉਹਦੇ ਫੋਨ ਪਗੀ, ਉਹ ਦੇਖ ਮਨੀ ਕੋਲ ਕੀ ਆ। ਆ ਚੀਜੀ ਆ, ਦੇਖ ਲੈ, ਦੇਖ ਚੀਜੀ ਆ, ਚੀਜੀ ਆ। ਇਹ ਜਿਹਦਾ ਟੋਪੀਕਿਉਰ ਸਪਰੇ ਆ ਤੇ ਆਪਾਂ ਪਗੀ ਤੇ ਵੀ ਮਾਰ ਹੀ ਸਕਦੇ ਕਿਤੇ ਜ਼ਖਮ ਹੋਵੇ ਤਾਂ।
ਹਾਂਜੀ।
ਪਰ ਇਹ ਮੱਝਾਂ ਗਾਵਾਂ ਲਈ ਲਿਖੀ ਹੋਈ ਆ, ਨਾਟ ਫॉर ਡੌਗਸ। ਨਹੀਂ ਨਹੀਂ, ਡੌਗਸ ਵਾਸਤੇ ਵੀ ਆ। ਆਹ ਤੇ ਬਣਿਆ ਹੋਇਆ ਮੋਰੇ, ਗੈਂਡਾ, ਕੁੱਤਾ, ਬੱਕਰੀ, ਘੋੜਾ, ਮੱਝ, ਗਾਂ, ਊਂਠ, ਸਾਰਿਆਂ ਵਾਸਤੇ ਹੀ ਆ।
ਹੂੰ।
ਇਹ ਸਾਡਾ ਕੀ ਆ? ਇਹ ਕੁੱਤਾ ਨਹੀਂਗਾ ਸਾਡਾ। ਆ ਚੀਜੀ ਲੈ ਲੈ। ਚਲੋ ਜੀ ਚੱਲੀਏ ਪਗੀ, ਵੇਸਟ ਨਾ ਕਰੀਏ ਤੇਰਾ ਟਾਈਮ। ਤੈਨੂੰ ਕੱਲ ਨੂੰ ਤਿੰਨ ਵਜੇ ਲੈ ਕੇ ਜਾਵਾਂਗੇ। ਚਲੋ ਚੱਲੀਏ ਜੀ। ਇਹ ਜੀ ਸਾਡੀ ਗੰਗਾ ਤੇ ਮੰਗੋ ਵਾਸਤੇ ਗੂੰਦ ਕਤੀਰਾ ਤੇ ਗੁੜ ਦਾ ਘੋਲ। ਸਵੇਰ ਨੂੰ ਗੁੜ ਭੇਜ ਦਿੰਦੀ ਹੁੰਦੀ ਮੈਂ ਤੇ ਸ਼ਾਮ ਨੂੰ ਆਪਾਂ ਲੈ ਜਾਈਦਾ ਨਾ, ਫਿਰ ਤਸੀਰ ਠੰਡੀ ਹੋ ਜਾਂਦੀ ਗੁੜ ਦੀ। ਤੇ ਆਜੋ ਜੀ, ਇਹਦੇ ਦੇਖੀ ਬਗੀ ਨੇ ਕਿੱਦਾਂ ਕਰਨਾ ਮਨ। ਲਿਫਾਫੇ 'ਚ ਹੀ ਪਾ ਲੈਣੇ ਆ ਇਹਨਾਂ, ਲਿਫਾਫੇ 'ਚ ਹੀ ਪਾ ਲੈਣੇ ਹਨਾ।
ਹਾਂਜੀ।
ਹੱਥ 'ਚ ਕਿੱਥੇ ਮੈਂ ਫੜੂੰਗੀ। ਬੱਗੂ ਤੂੰ ਵੀ ਜਾਣਾ? ਚੱਲ ਮੇਰਾ ਬੱਗੂ। ਚਲੋ ਜੀ, ਚਲੋ ਨਾਨੂ ਆ ਜਾਓ। ਬੱਗੂ ਬਹੁਤ ਗਰਮੀ ਤੋਂ ਅੰਦਰ ਹੀ ਰਹਿ। ਇਹ ਦੇਖੋ ਜੀ, ਇੱਥੋਂ ਕਿੰਨਾ ਸੋਹਣਾ ਲੱਗਦਾ ਹੈ ਸਾਡੀਆਂ ਵੇਲਾਂ ਨੂੰ ਨਾ, ਦੇਖ ਰਹੀਆਂ ਮਨੀ? ਦੇਖਿਓ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ। ਉਹ ਘੁੱਗੀ ਬੈਠੀ ਆਲਣੇ ਤੇ ਆਂਡਿਆਂ ਦੇ ਵਿੱਚ, ਦਿਖਾਈ ਉਹ ਹਨਾ, ਉਹ ਕੋਲ ਜਾ ਕੇ ਬਣਾਈ ਆ ਜਾ।
ਹੂੰ। ਨਹੀਂ ਦਿਖਦੀ ਆ।
ਦੇਖਦੀ ਆ, ਉਹ ਲੱਗਦੀਆਂ ਦੇਖਦੀ ਆ। ਦੇਖ ਤੇ ਬੈਠੀ ਹੋਈ ਆ ਉਹ ਦੇਖ।
ਆ ਗਈ ਬਾਹਰ ਉਹ।
ਓ ਮਾਈ ਗੋਡ, ਪੱਗੂ ਆ ਗਿਆ। ਪੱਗੂ ਚੱਲ ਅੰਦਰ, ਗਰਮੀ ਆ। ਏ ਪੱਗੀ, ਬੱਬੂ ਚੱਲ ਅੰਦਰ, ਚੱਲ ਅੰਦਰ, ਤੂੰ ਇੱਥੇ ਬਣਨਾ ਸਿਕਿਉਰਿਟੀ ਗਾਰਡ, ਭੌਂਕ ਭੌਂਕ ਕੇ ਤੂੰ ਪਾਗਲ ਹੋ ਜਾਣਾ। ਚੱਲ ਅੰਦਰ, ਚੱਲ ਗੁੱਲੂ ਅੰਦਰ, ਚੱਲ ਚੱਲ। ਇਹ ਇੱਧਰ ਆ ਜੀ ਮੇਰੀ ਮੋਗਰਾ ਦੀ ਵੇਲ, ਇਹ ਵਾਲੀ ਦੇਖੋ, ਐਡੀਆਂ ਐਡੀਆਂ ਕਲੀਆਂ ਲੱਗਦੀਆਂ ਇੱਥੇ। ਮਨੀਆ ਲੱਗ ਗਿਆ ਦਿਖਾਈ। ਇਹਨੀ ਐਨੀ ਸੋਹਣੀ ਮਹਿਕ ਹੁੰਦੀ ਨਾ ਇਹਨਾਂ ਕਲੀਆਂ ਦੀ, ਜਿਹੜਾ ਬਾਲਾਂ 'ਚ ਨਹੀਂ ਲਾਉਂਦੇ ਹੁੰਦੇ ਮੋਗਰਾ, ਇਹ ਉਹ ਵਾਲੀ ਕਲੀ ਆ। ਇਹਨੂੰ ਵੱਡੇ ਗਮਲੇ 'ਚ ਲਾਇਆ ਹੋਇਆ ਮੈਂ। ਤੇ ਕੁਛ ਵੇਲਾਂ ਇੱਧਰ ਆ, ਇਹ ਵਾਲੀ ਝੁਮਕਾ ਵੇਲ, ਬੋਗਨਵਿਲਾ। ਕਾਸ਼ ਕੱਚਾ ਥਾਂ ਜ਼ਿਆਦਾ ਹੁੰਦਾ ਤੇ ਮੈਂ ਹੋਰ ਲਾ ਦੇਣੀ ਆ। ਚੱਲ ਮੇਰੇ ਪੁੱਤਰ, ਟਿੱਕ ਟਿੱਕ ਟਿੱਕ। ਚਲੋ ਜੀ, ਮਾਂ ਪੁੱਤ ਚੱਲੇ ਹੁਣ ਅਸੀਂ ਗੰਗਾ ਮੰਗੋ ਵੱਲ। ਓ ਕਿੰਨੀ ਸੋਹਣੀ ਹਵਾ ਚੱਲਣ ਦਈ ਜੀ ਆ ਜੀ ਸਾਡੇ ਇੱਥੇ ਸਮਾਧੀ। ਘਰਾਂ 'ਚ ਹਵਾ ਨਹੀਂ ਲੱਗਦੀ। ਇਹ ਦੇਖੋ ਜੀ, ਇਦਾਂ ਦਾ ਇਨਵਾਇਰਮੈਂਟ ਆ ਸਾਡੇ, ਜਿੱਥੇ ਮੰਗੋ ਗੰਗਾ ਹੋਣੀ ਆ। ਐ ਨਾ ਛਾਂ ਹੀ ਛਾਂ, ਛਾਂ ਹੀ ਛਾਂ ਵਾ ਸਾਰੇ। ਇਹ ਜੀ ਇੱਧਰ ਜਿਹੜੀ ਸ਼ੈੱਡ ਇਹਨਾਂ ਦੀ, ਉੱਤੇ ਵੀ ਆ ਰੁੱਖ ਹੀ ਆ, ਸਾਰੇ ਰੁੱਖ ਹੀ ਆ ਸਾਰੇ। ਚਲੋ ਜਨਾਬ ਜੀ, ਪਾ ਦਈਏ ਉਹਨਾਂ ਨੂੰ ਉਹ ਗੂੰਦ ਕਤੀਰਾ। ਆਹ ਦੇਖੋ ਜੀ, ਨਿੱਕੇ ਨਿੱਕੇ ਅੰਬ ਪੱਕੇ ਹੋਏ ਡਿੱਗਦੇ ਆ ਤੇ ਪੱਕਿਆ ਹੋਇਆ ਉਹ ਅੰਬ, ਪੱਕਿਆ ਨਹੀਂ, ਪੱਕੇ ਹੋਏ ਆ। ਸਾਰਾ ਦਿਨ ਤੋਂ ਬਾਅਦ ਚ ਇਸ ਵੇਲੇ ਐਨਰਜੀ ਲੋ ਹੁੰਦੀ ਹੈ ਨਾ ਮਨੀ। ਬੀ ਟਵੈਲਵ ਦੀ ਮੈਨੂੰ ਲੱਗਦਾ ਮੈਨੂੰ ਡੈਫੀਸ਼ੀਐਂਸੀ ਫੇਰ ਦੁਬਾਰਾ ਆ ਗਈ ਕਿ ਮੈਨੂੰ ਪ੍ਰੋਬਲਮ।
ਇਹ ਫੇਰ ਪੈ ਗਈ।
ਠੀਕ ਆ, ਉਹ ਬਹਿ ਜਾਂਦੀ ਹੈ ਜਿਹੜਾ ਰੱਜ ਗਈ ਨਾ ਤਾਂ ਬਹਿ ਗਈ। ਕਹਿੰਦੀ ਅੱਜ ਗੰਗਾ ਦੀ ਧਾਰ ਕੱਢ ਲਓ, ਮੈਂ ਨਹੀਂ ਦੁੱਧ ਦੇਣਾ ਮੰਗੋ। ਕਹਿੰਦੀ ਗੰਗਾ ਮੈਂ ਨਹੀਂ ਤੈਨੂੰ ਚੀਜੀ ਦੇਣੀ, ਤੂੰ ਚੀਜੀ ਖਾ ਕੇ ਫੇਰ ਮੇਰੇ ਮਾਰਦੀ ਆ, ਠਾਹ ਦੇਣਾ, ਦੇਖ ਦੇਣੀ ਨਹੀਂ ਮੈਂ ਤੈਨੂੰ। ਚੱਲ ਉੱਠ ਮੰਗੋ, ਕੀ ਹੋਇਆ ਤੈਨੂੰ? ਉੱਠ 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 ਉੱਠ, ਚੀਜੀ ਲੈ ਲਾ। ਹੁਣੇ ਰੱਜ ਰੁੱਜ ਕੇ ਉਹ ਬੈਠੀ ਜੇ, ਕਹਿੰਦੇ ਹੁਣੀ ਆ ਗਏ ਆ। ਉੱਠ ਜਾ, ਉੱਠ ਜਾ, ਉੱਠ ਜਾ। ਗੁੱਡ ਗਰਲ ਮੰਗੋ। ਮੰਗੋ ਚੀਜੀ ਖਾਣੀ ਅੱਜ? ਮਨੀ ਮੈਂ ਤੇਰੀ ਵੀਡੀਓ ਬਣਾਉਣੀ, ਤੂੰ ਪਾ ਮੰਗੋ ਨੂੰ ਚੀਜੀ। ਅੱਧੀ ਪਾਈ, ਅੱਧੀ ਗੰਗਾ ਵਾਸਤੇ ਰੱਖ ਲਈ, ਦੋਨਾਂ ਵਾਸਤੇ ਹੀ ਆ। ਜ਼ਿਆਦਾ ਭਿੰਤਾ ਸੀ ਮੈਂ, ਪਾਣੀ ਘੱਟ ਹੋਣਾ ਅੱਜ। ਮੈਂ ਕਿਹਾ ਰੱਜੀਆਂ ਹੁੰਦੀਆਂ, ਪਾਣੀ ਮੈਂ ਘੱਟ ਹੀ ਪਾਵਾਂ। ਉਹ ਹਾਲਾਤ ਲੈ
ਲਵਾ ਲਿਆ ਸੀ।
ਗੰਗਾ ਵਾਸਤੇ। ਉਹ ਗੰਗਾ, ਉਹ ਗੰਗਾ ਦੇਖ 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 ਦੇਖ, ਗੰਗਾ ਚੱਲੀ ਪਹਾੜਾਂ ਨੂੰ। ਗੂੰਦ ਕਤੀਰਾ ਪਾਈਦਾ ਤਾਂ ਹੀ ਗਰਮੀ ਤੋਂ ਵੀ ਬਚੀ ਆ ਇਹ।
ਇਹ ਪਿੱਛੇ ਉਹ
ਇਹਨੇ ਪਿੱਛੇ ਕੀ ਹੋਣਾ ਮੈਡਮ ਨੇ? ਮਨੀ ਇਹਨੂੰ ਤੂੰ ਭੂਏ ਬਹੁਤ ਚੜਾਇਆ ਹੋਇਆ, ਤੂੰ ਹੀ ਚੜਾਇਆ। ਦੇਖ ਦੇਖ, ਜਿੱਦਾਂ ਨਿਆਣੇ ਨਹੀਂ ਹੁੰਦੇ ਸ਼ਰਾਰਤੀ ਨਿਆਣੇ ਹਨਾ, ਜਿੱਦੀ ਨਿਆਣੇ ਹਨਾ ਮਨੀ, ਉਦਾਂ ਦੀ ਆ ਗੰਗਾ।
ਇਹ ਹੱਥ ਆ ਮੇਰਾ।
ਪਾਏ ਤਾਂ ਗੰਗਾ ਗੰਗਾ ਤੇ ਮਨੀ ਬਾਹਲੀ ਉਹੀ ਨਿਕਲਣੀ, ਅਥਰੀ ਜੀ ਗਾਂ ਨਹੀਂ ਹੁੰਦੀ ਜਿਹੜੀ, ਉਹ ਨਿਕਲਣੀ ਹੈ, ਦੇਖ ਲੈ।
ਉਹ ਥੱਲੇ ਥੱਲੇ ਹੋ
ਚੱਲ ਦੇ ਦੇ ਇਦਾਂ ਹੀ ਵਿਚਾਰੀ ਨੂੰ। ਇਹਦੀਆਂ ਇਦਾਂ ਦੀਆਂ ਹਰਕਤਾਂ ਦੇਖ ਕੇ ਲੱਗਦਾ ਕਿ ਇਹ ਪ੍ਰੈਗਨੈਂਟ ਹੋਊਗੀ, ਗੱਭਣ ਹੋਊਗੀ ਮਨੀ। ਹੈਂ
ਲੱਗਦੀ ਆ,
ਹੈਂ ਲੱਗਦੀ ਆ ਦੇਖਣ ਨੂੰ ਤਾਂ, ਬਾਕੀ ਰੱਬ ਜਾਣੇ, ਬਾਬਾ ਜੀ ਨੂੰ ਪਤਾ।
ਹੋਊਗੀ। ਥੱਲੇ ਹੋ।
ਚੱਲ ਰਹਿਣ ਦੇ, ਪੀ ਲੈਣ ਦੇ ਵਿਚਾਰੀ ਨੂੰ।
ਇਹ ਵਿਚਾਰੀ
ਵਿਚਾਰੀ ਆ ਕਿ ਸ਼ਰਾਰਤੀ ਬੰਦਾ ਵਿਚਾਰਾ ਹੀ ਹੁੰਦਾ, ਤੈਨੂੰ ਕੀ ਪਤਾ। ਜਿੱਦਾਂ ਤੂੰ ਦੇਖ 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 ਦੇਖ, ਪਹਿਲੇ ਦਿਨ ਦੇਖ ਲੈ ਇਹਨੂੰ ਕਿੰਨਾ ਉਹ ਸੀ ਨਾ ਵੀ ਮੈਂ ਨਹੀਂ ਖਾਣਾ, ਹਨਾ। ਚਲੋ ਮੈਡਮ ਜੀ ਆਪਣੀ ਜਗ੍ਹਾ ਤੇ। ਇਹ ਸਾਨੂੰ ਧਾਰ ਨਹੀਂ ਕੱਢਣ ਦਿੰਦੀ ਹੁੰਦੀ, ਤਾਂ ਅਸੀਂ ਇਹਨੂੰ ਸਾਈਡ ਤੇ ਕਰੀਦਾ ਧਾਰ ਕੱਢਣ ਲੱਗਿਆ। ਪਤਾ ਨਹੀਂ ਇੱਕ ਉਹ ਇੱਕ ਨਵਾਂ ਹੀ ਨਹੀਂ, ਉਹ ਕਹਿੰਦੇ ਵੀ ਜੇ ਪਸ਼ੂ ਗੱਭਣ ਆ ਤਾਂ ਉਹਦੀ ਪੂਛ ਤੇ ਵਾਲ ਪਏ ਹੁੰਦੇ ਮਨੂ ਮਨੀ, ਤੇ ਤੂੰ ਆਪਣੀ ਗੰਗਾ ਦੇ ਤਾਂ ਹੈ ਹੀ ਨਹੀਂ,
ਉਹਦੇ ਕਿਹੜਾ ਹੈਗੇ ਆ?
ਪਰ ਆਪਣੀਆਂ ਦੇ ਵਾਲ ਹੀ ਬਹੁਤ ਆ ਪੂਛਾਂ ਤੇ, ਹਨਾ। ਇਹਦੀ ਪੂਛ ਤੇ ਵਾਲ ਹੀ, ਉਹ ਜਦੋਂ ਪੂਛ ਉਹਦੀ ਗਿੱਲੀ ਹੁੰਦੀ ਆ ਮੰਗੋ ਦੀ ਨਾ, ਫੇਰ ਪਤਾ ਲੱਗਦਾ ਉਹ ਵਾਲ ਜੇ।
ਇਹਦਾ ਵੀ ਉਦੋਂ ਹੀ ਪਤਾ ਲੱਗੂ ਫੇਰ।
ਹਾਂ, ਜਦੋਂ ਪੂਛ ਗਿੱਲੀ ਹੁੰਦੀ ਨਾ ਆਦੇ, ਜਦੋਂ ਹੱਥ ਲਾਈਏ ਫੇਰ ਪਤਾ ਲੱਗਦਾ ਵੀ ਡੂੰਘ ਜੇ ਹੈਗੇ ਆ।
ਇਹਦੇ ਵੀ ਲਾ,
ਮੈਂ ਨਹੀਂ ਲਾਉਣਾ ਇਹਦੇ ਹੱਥ, ਤੂੰ ਲਾ।
ਮੈਨੂੰ ਤਾਂ ਡੂੰਘ ਲੱਗਦਾ।
ਆ ਜੀ ਜਿਹੜੀ ਸਪਰੇਅ ਲਿਆਂਦੀ ਤੇ ਇਹਦੇ ਧੁੰਨ ਤੇ ਮਾਰਦੀ ਏ, ਪਰ ਜ਼ਰੂਰੀ ਨਹੀਂ, ਰੱਬ ਜਾਣੇ।
ਹਾਂ, ਉਹ ਤਾਂ ਹੁੰਦੇ ਹੀ ਆ ਸਾਰੀਆਂ ਦੇ।
ਆਹੋ, ਇੱਧਰਲੇ ਪਾਸਿਓਂ ਮਾਰੀ, ਇੱਧਰਲਿਓ। ਉਹਦਾ ਤਾਂ ਬਹੁਤ ਫਰਕ ਪੈ ਗਿਆ ਅੱਗੇ ਨਾਲੋਂ। ਇੱਕ ਮਿੰਟ,
ਮੈਂ ਆਪਣੇ ਹਿਸਾਬ ਨਾਲ ਮਾਰਦੀ, ਇੱਧਰੋਂ ਫੇਰ
ਹੋ ਨਾ ਮੰਗੋ ਮੈਨੂੰ ਗੰਗਾ ਚੱਕ ਦੇਵੇ ਮੈਨੂੰ ਹੀ। ਇੱਧਰਲੇ ਪਾਸਿਓਂ ਵੀ ਮਾਰੀ ਮਨੀ, ਉਹ ਥੋੜੀ ਥੋੜੀ ਬਸ ਇੱਧਰਲੇ ਪਾਸੇ ਵੀ ਮਾਰਦੇ, ਜਿਹੜਾ ਇੱਧਰ ਵੀ ਉਹ ਵੱਢ ਜਿਆ ਨਾ ਜਿਹੜਾ, ਬਸ ਇਹਦੇ ਨਾਲ ਹਟ ਜਾਣਾ ਝੱਟ। ਆਪਾਂ ਉਦੋਂ ਦੇਖਿਆ ਨਹੀਂ ਨਾ। ਗੁੱਡ, ਸਹੀ ਆ। ਕੱਢ ਲਈਏ ਧਾਰ ਹੁਣ।
ਹੋਰ
ਜਦੋਂ ਮਨੀ ਤੇ ਛੋਟਾ ਹੁੰਦਾ ਸੀ ਨਾ, ਤੂੰ ਉਦੋਂ ਕਹਿੰਦਾ ਹੁੰਦਾ ਸੀ ਮੈਂ ਟਰੈਕਟਰ ਲੈਣਾ, ਮੈਂ ਪਸ਼ੂ ਨਹੀਂ ਸੀ ਕਹਿੰਦਾ ਹੁੰਦਾ ਤੂੰ, ਪਸ਼ੂਆਂ ਦਾ ਨਹੀਂ ਸੀ ਕਹਿੰਦਾ ਹੁੰਦਾ, ਜ਼ਿਆਦਾ ਟਰੈਕਟਰ ਦਾ ਕਹਿੰਦਾ ਹੁੰਦਾ ਸੀ ਵੀ ਮੈਂ ਟਰੈਕਟਰ ਲੈਣਾ, ਮੈਂ ਗੱਡੀਆਂ ਲੈਣੀਆਂ। ਬੁਲਟ ਦਾ ਉਦੋਂ ਤੈਨੂੰ ਪਤਾ ਨਹੀਂ ਸੀ ਹੁੰਦਾ। ਇਹ ਮੰਗੋ ਦੇ ਬਾਅਦ ਚ ਮਾਰਨੀ ਆ। ਉਹ
ਇਹ ਤਾਂ ਉੱਪਰ ਨੂੰ ਕਿੱਦਾਂ ਵੱਜ ਜਾਣੀਆਂ ਥਣਾਂ ਤੇ ਧਾਰ ਕੱਢ ਕੇ।
ਆਹੋ, ਤੂੰ ਹੀ ਮਾਰੂੰਗਾ ਫੇ?
ਮੈਨੂੰ ਹੀ ਮਾਰਨੀ ਪੈਣੀ ਆ।
ਆਹੋ, ਕੱਢਾਂ ਫੇ ਧਾਰ।
ਸਾਡੇ ਕੋਲ ਇਹ ਗਲਤੀ ਹੋ ਗਈ ਵੀ ਅਸੀਂ ਲੇਟ ਲੇਟ ਮੰਗਾਈ। ਕੱਲ ਗਏ ਵੀ ਐਸਾ ਦਿਮਾਗ ਆ ਨਾ, ਚੇਤਾ ਹੀ ਨਹੀਂ, ਦਿਮਾਗ ਮੇਰੇ 'ਚ ਸੀ ਵੀ ਮੈਂ ਇਹਦੇ ਲਈ ਸਪਰੇਅ ਲੈ ਕੇ ਆਉਣੀ, ਪਰ ਉਹ ਗਰਮੀ ਨਾਲ ਇੰਨਾ ਬੁਰਾ ਹਾਲ। ਮਨੀ ਦੀ ਦਾਦੀ ਵੀ ਸਾਡੇ ਨਾਲ ਸੀ ਤੇ ਮਨੀ ਦੇ ਦਾਦੀ ਦੇ ਇੱਕ ਦੋ ਕੰਮ ਸੀ, ਉਹ ਆਪਾਂ ਵੀਡੀਓਜ਼ 'ਚ ਨਹੀਂ ਦਿਖਾ ਸਕਦੇ ਸੀਗੇ। ਫਿਰ ਤੁਹਾਨੂੰ ਪਤਾ ਲੋਕੀ ਰੋਸਟ ਕਰਨ ਲੱਗ ਪੈਂਦੇ ਹੁੰਦੇ, ਬਜ਼ੁਰਗਾਂ ਦੀ ਵੀਡੀਓ ਪਾਉਂਦੇ ਆ, ਜੇ ਕਰਦੇ ਉਹ ਕਰਦੇ, ਤੇ ਉਹ ਆਪਾਂ ਕੀਤੇ। ਫਿਰ ਆਪਾਂ ਸ਼ਾਪਿੰਗ ਕੀਤੀ ਤੇ ਇਦਾਂ ਕਰਕੇ ਫਿਰ ਸਾਨੂੰ ਟਾਈਮ ਬਹੁਤ ਲੱਗ ਗਿਆ ਸੀ। ਇਸ ਕਰਕੇ ਗਏ ਸੀ ਅਸੀਂ ਉਹਨੂੰ ਕੀ ਕਹੀਦਾ ਸ਼ਹਿਰ, ਤੇ ਵਿਚਾਰੀਆਂ ਦਾ ਫੇਰ ਚੇਤਾ ਭੁੱਲ ਗਿਆ। ਤੁਸੀਂ ਇਹ ਦੇਖ ਲਓ ਵੀ ਇੰਨਾ ਕੁ ਟਾਈਮ ਲੱਗਦਾ ਸੀ, ਗੱਦੇ ਨਹੀਂ ਹਜੇ ਤੱਕ ਲਿਆ ਸਕੇ ਅਸੀਂ ਗੱਦੇ। ਹਾਏ ਕੀ ਕੀ ਕਰੀਏ, ਕੋਈ ਸਮਝ ਨਹੀਂ ਲੱਗਦੀ। ਮਨੀ ਇਕੱਲੇ ਨੂੰ ਮੈਂ ਭੇਜ ਨਹੀਂ ਸਕਦੀ, ਨਾ ਮੈਂ ਭੇਜ ਕੇ ਰਾਜੀ ਇਹਨੂੰ ਇਕੱਲੇ ਨੂੰ ਦੂਰ ਸ਼ਹਿਰ ਕਿਸੇ 'ਚ ਵੀ, ਕਿਉਂਕਿ ਮੇਰੇ ਲਈ ਤਾਂ ਹਜੇ ਵੀ ਇਹ ਛੋਟਾ ਹੀ ਆ, ਮੈਂ ਆਪ ਹੀ ਇਹਦੇ ਨਾਲ ਜਾਣਾ ਚਾਹੁੰਦਾ, ਕਿਉਂਕਿ ਮੈਨੂੰ ਥੋੜ੍ਹੀ ਮੇਰੀ ਸਿਹਤ ਖਰਾਬ ਹੋ ਗਈ ਸੀਗੀ, ਇਸ ਕਰਕੇ ਮੈਂ ਨਹੀਂ ਦੂਰ ਕਿਤੇ ਸ਼ਹਿਰ, ਕਿਉਂਕਿ ਸਾਡੇ ਕਰਤਾਰਪੁਰ ਅਸੀਂ ਪਤਾ ਕਰ ਆਏ, ਇੱਥੋਂ ਨਹੀਂ ਮਿਲਦੇ ਗੱਦੇ। ਉਹ ਕਹਿੰਦੇ ਜਾਂ ਜਾਓ ਜਲੰਧਰ ਜਾਂ ਜਾਓ ਕਪੂਰਥਲੇ। ਕਪੂਰਥਲੇ ਕਪੂਰਥਲੇ ਕਿ ਕਪੂਰ ਕਪੂਰਥਲੇ, ਪ੍ਰੋਨਾਂਸੀਏਸ਼ਨ 'ਚ ਫਰਕ ਪੈ ਜਾਂਦਾ ਨਾ। ਪਹਿਲਾਂ ਕਈ ਕਹਿੰਦੇ ਹੁੰਦੇ ਸੀ ਨਾ, ਕੋਈ ਕਪੂਰਥਲਾ ਹੁੰਦਾ ਨਾ, ਕਈ ਇਹਦੀ ਪ੍ਰੋਨਾਂਸੀਏਸ਼ਨ ਹੋਰ ਕਰਦੇ ਆ। ਉਹ ਮੇਰੀ ਤਾਂ ਆਪ ਕਈ ਵਾਰੀ ਪ੍ਰੋਨਾਂਸੀਏਸ਼ਨ ਬਿਲਕੁਲ ਹੀ ਖਰਾਬ ਹੁੰਦੀ ਆ। ਜਿੱਦਾਂ ਕਿ ਉਹ ਕੀ ਆ, ਤੁਸੀਂ ਕੀ ਕਹਿੰਦੇ ਹੋ ਇਹਨੂੰ, ਮਾਇਓਨੀਜ਼?
ਮਿਓਨੀਜ਼।
ਇਹ ਕਹਿੰਦੇ ਮਿਓਨੀਜ਼ ਤੇ ਮੈਂ ਉਹਨੂੰ ਕਹਿੰਦੀ ਮਾਇਓਨੀਜ਼। ਇਹ ਡਿਫਰੈਂਸ ਆ, ਮੈਨੂੰ ਨਹੀਂ ਪਤਾ ਹੁਣ ਇਹਨਾਂ ਚੋਂ ਸਹੀ ਕੀ ਆ, ਮਾਇਓਨੀਜ਼ ਸਹੀ ਆ ਕਿ ਮਿਓਨੀਜ਼ ਸਹੀ ਆ, ਹਨਾ ਮਨੀ? ਚਲੋ ਜੀ, ਹੁਣ ਕੱਢ ਲਈਏ ਧਾਰ ਤੇ ਫੇਰ ਕਰਦੇ ਹੋਰ ਕੰਮ। ਇਹ ਧਾਰ ਜੀ ਆਪਾਂ ਕੱਢ ਲਈ ਆ ਅੱਜ ਤਾਂ ਠੀਕ ਆ, ਸੁੱਖ ਸਵੇਲੀ ਧਾਰ ਕੱਢੀ ਗਈ ਵੀ ਨਹੀਂ ਹਿੱਲੀ ਹੁੱਲੀ ਬਿਲਕੁਲ ਵੀ। ਹੁਣ ਮਨੀ ਮਾਰ ਦੇਵੇ ਸਪਰੇਅ। ਮਨੀ ਇਹ ਉਹ ਨਹੀਂ ਗੀ, ਇਹ ਕਿਹੜਾ ਪਗੀ ਆ ਜਿਹੜਾ ਡਰੂਗੀ?
ਦੇਖਦੀ ਜਿੱਦਾਂ ਨਾ ਇਹ ਡਰਦੀ ਹੈ।
ਆਹੋ, ਜਿਹੜੇ ਹਿਸਾਬ ਨਾਲ ਨਾ ਉਹਨੇ ਆਵਾਜ਼ ਜੀ ਸੁਣੀ ਇਹਦੀ ਫਿੱਸ ਜੀ।
ਹਾਂ।
ਦੂਜੇ ਪਾਸੇ ਮਾਰ ਹੁਣ, ਦੂਜੇ ਥਣ ਜਿਹੜਾ ਉਧਰਲਾ ਪਿਛਲਾ ਨਾ, ਇਹਨੂੰ ਉਹਦਾ ਦੇ ਲਾ। ਗੰਗਾ ਨਹੀਂ ਹਿੱਲੀ ਮਾਸਾ ਵੀ, ਉਹਨੂੰ ਤੇ ਤੇ ਇੰਨਾ ਯਕੀਨ ਆ, ਦੇਖ ਲਾ। ਹਾਂ ਹਾਂ ਵਾਲਾ ਜਿਹੜਾ। ਚਲ ਬਸ ਮਨੀ, ਜਿੰਨੀ ਉਹਨਾਂ ਨੇ ਕਿਹਾ ਉਨੀ ਮਾਰ।
ਲੈ।
ਪਿਛਲੇ ਥਣ, ਇੱਕ ਤਾਂ ਸਾਡੀ ਗਾਂ ਦੇ ਥਣ ਹੀ ਛੇ ਆ। ਬਸ ਬਸ ਗੰਗਾ ਮੰਗੋ, ਬਸ ਬਸ ਬਸ।
ਬਸ ਠੀਕ ਹੈ।
ਕਿੰਨੇ ਦਿਨ ਉਹਨੇ ਕਿਹਾ ਮਾਰਨੀ ਆ?
ਜਦ ਤੱਕ ਉਹ ਸਹੀ ਨਾ ਹੁੰਦਾ।
ਆ ਉਹਦਾ ਤਾਂ ਬਹੁਤ ਫਰਕ ਆ ਹੁਣ।
ਬਸ ਦੋ ਕੁ ਦਿਨ ਹੀ ਮਾਰਨੀ ਪੈਣੀ ਹੁਣ।
ਹਾਂ ਚਲੋ ਜੀ, ਮੈਂ ਧੋ ਲਾਂ ਦੁੱਧ ਵਾਲੀ ਬਾਲਟੀ, ਫਿਰ ਸਵੇਰ ਨੂੰ ਤੰਗੀ ਨਹੀਂ ਹੁੰਦੀ। ਘਰੇ ਜਾ ਕੇ ਵੀ ਜੋ ਦੁੱਧ ਅਦਲਾ ਬਦਲੀ ਕਰੀਦਾ, ਕਿੰਨੇ ਹੀ ਦੁੱਧ ਵਾਲੇ ਭਾਂਡੇ ਹੋ ਜਾਂਦੇ ਆ, ਫੇਰ ਪਤਾ ਲੱਗਦਾ। ਹਜੇ ਤਾਂ ਕੰਮ ਜਦੋਂ ਵਧਿਆ ਉਦੋਂ ਪਤਾ ਲੱਗਣਾ ਮਨੀ। ਕਿਆ ਆਹ ਮੈਨੂੰ ਕੱਲ ਲੰਘਣ ਨਹੀਂ ਸੀ ਦਿੰਦੇ। ਠੀਕ ਹੈ ਯਾਰ ਯਾਰ ਇਹਦੇ ਤਾਂ ਹੋਰ ਹੀ ਤਰ੍ਹਾਂ ਗੋਲ ਗੋਲ ਜਿਹੇ ਨਿਕਲੇ ਹੋਏ ਬਾਹਰ ਨੂੰ ਨੇ। ਹੈਂ?
ਉਹ ਉਹ ਜਿੱਦਾਂ ਮੱਖੀਆਂ ਦੇ ਆਪਣੇ ਧੱਫੜ ਹੋ ਜਾਂਦੇ, ਉਹ ਵਾ।
ਨਹੀਂ, ਪਹਿਲਾਂ ਨਹੀਂ ਸੀ ਇਦਾਂ।
ਨਹੀਂ, ਉਹ ਪਹਿਲਾਂ ਵੀ ਸੀਗਾ।
ਪਹਿਲਾਂ ਵੀ ਇਦਾਂ ਹੀ ਸੀ।
ਹਾਂ।
ਮੈਨੂੰ ਤਾਂ ਬਹੁਤ ਡਰ ਲੱਗਦਾ ਇਹ ਸਹੀ ਰਵੇ ਗੰਗਾ। ਕੀ ਪਤਾ ਇਹ ਪ੍ਰੈਗਨੈਂਟ ਹੀ ਆ, ਫਿਰ ਪੇਟ ਤੇ ਭਾਰ ਵੀ ਪੈਂਦਾ ਤੇ ਉਹਦੇ ਨਾਲ ਉਹਨੂੰ ਜ਼ਿਆਦਾ ਪ੍ਰੋਬਲਮ ਹੁੰਦੀ ਆ, ਹਨਾ?
ਹੂੰ। ਹੋ ਸਕਦਾ।
ਆਪਾਂ ਨੂੰ ਇਹ ਸਾਡੇ ਕਰਮਾਂ 'ਚ ਸੀ ਗੰਗਾ, ਉਦੋਂ ਦੇਖੀ ਵੀ ਨਹੀਂ ਆਪਾਂ, ਐਵੇਂ ਕਹੀਏ। ਇੱਧਰ ਕਿੰਨਾ ਸੋਹਣਾ ਮੌਸਮ ਹੋਇਆ ਹੋਇਆ ਨਾ, ਬੱਦਲ ਬੱਦਲ ਇੰਨਾ ਨਹੀਂਗਾ, ਪਰ ਹਵਾ ਦੇ ਕਿੰਨੀ ਸੋਹਣੀ। ਇੱਥੇ ਘਰ ਹੋਣਾ ਚਾਹੀਦਾ ਸੀ ਨਾ ਆਪਣਾ।
ਹੂੰ।
ਉਹ ਦੇ ਲੈ ਗੁੱਜਰ ਏਦਾਂ ਕਿੰਨੇ ਵਧੀਆ ਰਹਿੰਦੇ ਆਰਾਮ ਨਾਲ ਖੁੱਲੀ ਹਵਾ ਤੇ, ਸਹੀ ਕਿ ਨਹੀਂ? ਅਸੀਂ ਵੜ ਜਾਈਦਾ ਅੰਦਰਾਂ 'ਚ। ਕਿੰਨਾ ਪੱਧਰਾ ਹੋ ਗਿਆ ਇੱਧਰੋਂ।
ਹਾਂਜੀ।
ਆ ਟੁੱਟੀ ਆ।
ਮੈਂ ਤਾਂ ਹੀ ਕਿਹਾ ਨਾ ਬੈਠੋ।
ਮੇਰਾ ਕਿਹੜਾ ਇੰਨਾ ਭਾਰ ਆ, ਮੇਰੇ ਕੋਲ ਤਾਂ ਧੋ ਨਹੀਂ ਹੁੰਦੀ। ਇੱਧਰ ਮੇਰੇ ਕੱਪੜੇ ਗੰਦੇ ਗਿੱਲੇ ਹੋ ਜਾਂਦੇ ਸਾਰੇ। ਮੀਂਹ ਪਊਗਾ ਲੱਗਦਾ ਰਾਤ ਨੂੰ, ਜੋ ਲੱਛਣ ਆ ਨਾ, ਜੋ ਸਿੰਪਟਮਸ ਦਿਖਾਉਂਦਾ ਇਹ ਆ ਨਾ, ਹਨਾ?
ਹੂੰ। ਹਾਂਜੀ।
ਆ ਜਿਹੜਾ ਦੁੱਧ ਅਸੀਂ ਪਾ ਲਈਦਾ ਜੀ, ਜਿਹੜੀ ਆ ਕੱਚੀ ਲੱਸੀ ਹੁੰਦੀ ਹੈ ਤੇ ਇਹ ਅਸੀਂ ਪਿੱਪਲ ਤੇ ਪਾ ਦਈਦਾ।
ਇਹ ਤਾਂ ਬੋਹੜ ਆ।
ਪਿੱਪਲ ਵੀ ਵਿੱਚੇ ਹੀ ਆ, ਇਹਦੇ ਧਿਆਨ ਨਾਲ ਦੇ।
ਅੱਛਾ।
ਦੋਨੇ ਹੀ ਆ, ਬੋਹੜ ਵੀ ਪਿੱਪਲ। ਉਹ ਦੇਖੀ ਗਲਹਿਰੀ, ਗਲਹਿਰੀ ਦੇਖੀ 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 ਦੇਖੀ।
ਬੱਚਾ ਹੀ ਹੈ।
ਬੱਚਾ ਆ ਨਾ, ਦੇਖ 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 ਕਿੱਦਾਂ ਗਿਆ। ਕਿੰਨੇ ਸੋਹਣੇ ਲੱਗਦੇ ਨਾ ਇਹਨੂੰ।
ਹੈਗਾ ਹੀ ਸੀ ਇੱਕ ਆਪਣੇ ਕੋਲ ਵੀ।
ਹਾਂ, ਚਲੋ ਜੀ, ਤੇ ਇਹਦੇ ਨਾਲ ਹੀ ਕਰਦੇ ਹਾਂ ਜੀ ਅਸੀਂ ਅੱਜ ਦੇ ਵਲੌਗ the and. Please ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।